ਮੀਟਿੰਗ ਕੀਤੀ ਗਈ ਹੈ ਜੀ, ਕਿਹੜੇ ਕਿਹੜੇ ਮੁੱਦੇ ਨੇ?
ਹਾਂਜੀ, ਮੀਟਿੰਗ ਬਾਰੇ ਕੀ ਮੀਟਿੰਗ ਜਿਹਦੇ ਵਿਚਾਰ ਕੀਤੀ ਗਈ?
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਉਰੇ ਬੱਚਤ ਭਵਨ Ludhiana ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਸਾਡੇ ਪਰਮ ਸਤਿਕਾਰਯੋਗ ਐਮ ਐਲ ਏ ਸਾਹਿਬਾਨ ਅ, ਅਸ਼ੋਕ ਪਰਾਸ਼ਰ ਪੱਪੀ ਜੀ, ਕੁਲਵੰਤ ਸਿੰਘ ਸਿੱਧੂ ਜੀ, ਮੈਡਮ ਰਜਿੰਦਰਪਾਲ ਕੌਰ ਚੀਨਾ ਜੀ, ਮਦਨ ਲਾਲ ਬੱਗਾ ਜੀ ਤੇ ਅ, ਗਰੇਵਾਲ ਸਾਹਿਬ ਸਾਡੇ ਦਲਜੀਤ ਸਿੰਘ ਭੋਲਾ ਗਰੇਵਾਲ ਜੀ, ਜ਼ਿਲ੍ਹਾ ਪ੍ਰਧਾਨ ਸ਼ਰਨਪਾਲ ਮੱਕੜ ਜੀ, ਸਾਰੇ ਜਣੇ ਖੜ੍ਹੇ ਨੇ। ਔਰ ਅੱਜ ਦੀ ਜੋ ਇਹ ਮੀਟਿੰਗ ਕੀਤੀ ਗਈ ਹੈ, ਉਹ ਜਿਹੜੀ ਆਗਾਮੀ ਆਉਣ ਵਾਲੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਸੀ, ਕਿਉਂਕਿ ਸਰਕਾਰ ਦਾ ਸਭ ਤੋਂ ਵੱਡਾ ਮੋਟਿਵ ਹੈ, ਜੋ ਆਮ ਆਦਮੀ ਪਾਰਟੀ ਗੌਰਮੈਂਟ ਦਾ ਇੱਕੋ ਹੀ ਮੋਟਿਵ ਹੈ ਕਿ ਗੁੱਡ ਗਵਰਨੈਂਸ ਦੇਣਾ, ਸ਼ਹਿਰ ਨੂੰ ਨੀਟ ਐਂਡ ਕਲੀਨ ਰੱਖਣਾ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਕੋਈ ਵੀ ਕਿਸੇ ਕਿਸਮ ਦੀ, ਚਾਹੇ ਕੋਈ ਟਰੈਫਿਕ ਦੀ ਸਮੱਸਿਆ ਹੋਵੇ, ਚਾਹੇ ਕਲੀਨਲੀਨੈਸ ਦੀ ਗੱਲ ਕਰੀਏ ਜਾਂ ਜਿਹੜੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਸਾਰੀਆਂ ਚੀਜ਼ਾਂ ਦੇ ਵਿੱਚ Punjab ਨੂੰ ਬੜਾ ਸਿਕਿਉਰ ਐਂਡ ਸੇਫ ਰੱਖਣਾ। ਸੋ ਉਹਦੇ ਸੰਬੰਧ ਦੇ ਵਿੱਚ, ਕਿਉਂਕਿ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਵੀ ਆ, ਤੁਹਾਨੂੰ ਜਿਵੇਂ ਜਾਣਦੇ ਹੋ, ਤਾਂ ਸਾਰੇ ਆਫੀਸਰ ਸਾਹਿਬਾਨ ਤੋਂ ਰਿਵਿਊ ਲਿੱਤਾ ਗਿਆ ਔਰ ਬੜੀ ਸੁਖਾਵੇਂ ਮਾਹੌਲ 'ਚ, ਬੜੀ ਪੋਜ਼ੀਟਿਵ ਐਟੀਟਿਊਡ ਦੇ ਵਿੱਚ ਅੱਜ ਦੀ ਇਹ ਮੀਟਿੰਗ ਹੋਈ ਹੈ। ਔਰ ਬੜੀ ਆਸ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਲੁਧਿਆਣੇ 'ਚ ਤੁਹਾਨੂੰ ਕਾਫੀ ਕੁਛ ਵਧੀਆ ਦੇਖਣ ਨੂੰ ਮਿਲੂਗਾ।
ਅਸਰ ਵਿਰੋਧੀ ਲਗਾਤਾਰ ਸਵਾਲ ਚੁੱਕ ਰਹੇ ਨੇ, ਜਦੋਂ ਤੁਸੀਂ ਕਾਰਪੋਰੇਸ਼ਨ ਚੋਣਾਂ ਦੀ ਗੱਲ ਕੀਤੀ, ਕਹਿੰਦੇ ਮਾਨਯੋਗ ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਵੀ ਜਿਹੜੀਆਂ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ ਨੇ, ਕਹਿੰਦੇ ਸਰਕਾਰ ਦੀ ਤਿਆਰੀ ਨਹੀਂ ਹੈਗੀ।
ਸੌ ਪਰਸੈਂਟ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਅਸੀਂ ਕੋਈ ਹਾ- ਹਾਈ ਕੋਰਟ ਦੇ ਕਿਸੇ ਵੀ ਅ, ਹੁਕਮ ਦੀ ਉਲੰਘਣਾ ਨਹੀਂ ਕੀਤੀ ਔਰ ਅ, ਹਾਈ ਕੋਰਟ ਦੇ ਨਿਯਮਾਂ ਦੇ ਵਿੱਚ ਰਹਿ ਕੇ ਜੋ ਉਹਨਾਂ ਨੇ ਸਾਨੂੰ ਆਦੇਸ਼ ਜਾਰੀ ਕੀਤੇ ਨੇ, ਉਹਨਾਂ ਦੇ ਵਿੱਚ ਰਹਿੰਦੇ ਰਹਿੰਦੇ ਅਸੀਂ ਇਹ ਜਿਹੜੀਆਂ ਚੋਣਾਂ ਨੇ ਇਹ ਕਰਵਾ ਦਿਆਂਗੇ ਔਰ ਸਰਕਾਰ ਇਸ ਲਈ ਬਿਲਕੁਲ ਐਨ ਮੁਸਤੈਦੀ ਨਾਲ ਲੱਗੀ ਹੋਈ।
ਸਰ
ਦੇਖੋ, ਗੱਲ ਇਹ ਹੈ, ਇਹ ਸਾਰਾ ਜਿਹੜਾ ਮੈਟਰ ਹੈ, ਇਹ ਮੈਟਰ ਜਿਹੜਾ ਹੈ ਇਹ ਅ, ਸਾਡੇ ਜਿਹੜੇ ਕਮਿਸ਼ਨਰ ਨੇ, ਡਿਪਟੀ ਕਮਿਸ਼ਨਰ, ਉਹਨਾਂ ਦੇ ਨਾਲ ਰਿਲੇਟਡ ਤੁਸੀਂ ਉਹਨਾਂ ਤੋਂ ਇਸ ਗੱਲ ਦੇ ਬਾਰੇ 'ਚ ਜਾਣਕਾਰੀ ਲੈ ਸਕਦੇ ਹੋ। ਪਰ ਜਿੱਥੇ ਤੱਕ ਮੈਂ ਤੁਹਾਨੂੰ ਦੱਸ ਰਿਹਾ, ਜਿਹੜੀ ਇਲੈਕਸ਼ਨ ਹੋ ਰਹੀ ਹੈ ਉਹ ਸਾਰੀ ਦੀ ਸਾਰੀ ਇਲੈਕਸ਼ਨ ਬੜੀ ਟਰੂ ਐਂਡ ਫੇਅਰ ਤਰੀਕੇ ਨਾਲ ਕਰਵਾਵਾਂਗੇ।
ਸਰ, ਕਿਸਾਨ ਕੂਚ
ਇਹਦੇ ਬਾਰੇ 'ਚ ਹਲੇ ਮੈਂ ਕੁਛ ਨਹੀਂ ਦੱਸ ਸਕਦਾ, ਕਿਉਂਕਿ ਇਹ ਇਲੈਕਸ਼ਨ ਕਮਿਸ਼ਨ ਹੈ ਜਿਹੜਾ, ਉਹਨੇ ਇਹਦੇ ਬਾਰੇ 'ਚ ਆਪਣੇ ਦਿਸ਼ਾ ਨਿਰਦੇਸ਼
ਸਰ
ਕਿਸਾਨ
ਜਾਰੀ।
ਕਿਸਾਨਾਂ ਨੂੰ ਲੈ
ਕਿਸਾਨ
ਕਿਸਾਨ ਕੀ ਕਹਿਣਾ,
ਕੇ ਹਰਿਆਣਾ ਸਰਕਾਰ ਸਖਤ ਹੈ, ਇੱਕ ਸੌ ਤਰੇਹਠ ਧਾਰਾ ਅ, ਦਾ ਜ਼ਿਕਰ ਕਰ
ਕਹਿੰਦੇ ਅੱਜ ਕੂਚ ਕਰਨਗੇ ਜੀ
ਕੂਚ
ਦਿੱਤਾ ਉਹਨਾਂ ਨੇ।
ਦਿੱਲੀ ਨੂੰ ਜਿਹੜਾ।
ਕਰ ਰਹੇ ਆ, ਤੁਹਾਡੀ ਕੀ?
ਕਿਸਾਨ ਸਾਡੇ ਭਰਾ ਨੇ। ਸਭ ਤੋਂ ਵੱਡੀ ਗੱਲ ਹੈ, ਕਿਸਾਨਾਂ ਦੇ ਸਿਰ 'ਤੇ ਹੀ ਅਸੀਂ ਸਾਰੇ ਜਣੇ ਅੰਨ ਖਾਂਦੇ ਹਾਂ, ਰੋਟੀ ਖਾਂਦੇ ਹਾਂ।
ਮੈਨੂੰ ਇੱਕ ਨਹੀਂ ਸਮਝ ਆਉਂਦਾ ਕਿ ਕੇਂਦਰ ਸਰਕਾਰ ਦਾ ਇਹ ਜੋ ਰਵੱਈਆ ਹੈ ਕਿਸਾਨਾਂ ਦੇ ਪ੍ਰਤੀ, ਬੀਜੇਪੀ ਸਰਕਾਰ ਦਾ ਜੋ ਰਵੱਈਆ ਕਿਸਾਨਾਂ ਪ੍ਰਤੀ, ਕਦੇ ਤਾਂ ਉਹਨਾਂ ਨੂੰ ਕਹਿੰਦੇ ਨੇ, ਸਾਡੇ ਕਿਸਾਨ ਭਰਾਵਾਂ ਨੂੰ ਕਦੇ ਤਾਂ ਇਹ ਕਹਿੰਦੇ ਨੇ ਕਿ ਤੁਸੀਂ ਕਾਰਾਂ ਤੇ ਟਰੈਕਟਰਾਂ 'ਚ ਨਹੀਂ ਆਉਣਾ, ਤੁਸੀਂ ਬੱਸਾਂ ਰਾਹੀਂ ਆ ਸਕਦੇ ਹੋ ਜਾਂ ਪਬਲਿਕ ਟਰਾਂਸਪੋਰਟ ਰਾਹੀਂ ਆ ਸਕਦੇ ਹੋ। ਅਤੇ ਜਦੋਂ ਉਹਨਾਂ ਨੇ ਇਹ ਫੈਸਲਾ ਕਰ ਲਿਆ, ਠੀਕ ਆ ਅਸੀਂ ਕਾਰਾਂ 'ਤੇ ਟਰੈਕਟਰਾਂ 'ਤੇ ਨਹੀਂ ਆ ਸਕਦੇ, it's okay, ਤਾਂ ਅਸੀਂ ਪੈਦਲ ਤਾਂ ਆ ਸਕਦੇ ਹਾਂ। ਹੁਣ ਇਹਨਾਂ ਨੂੰ ਇਹ ਚਿੰਤਾ ਪੈ ਗਈ ਕਿ ਪੈਦਲ ਵੀ ਕਿਉਂ ਆਉਣ। ਹੁਣ ਹਰਿਆਣੇ ਦੇ ਵਿੱਚ ਧਾਰਾ ਲਾਤੀ ਇੱਕ ਸੌ ਚੁਤਾਲੀ ਕਿ ਜੇ ਚਾਰ ਬੰਦਿਆਂ ਤੋਂ ਵੱਧ ਇਕੱਠੇ ਹੋਵੋਗੇ ਤਾਂ ਅਸੀਂ ਤੁਹਾਨੂੰ ਅਰੈਸਟ ਕਰਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਜਾਣਬੁੱਝ ਕੇ ਨਾ ਸਿਰਫ ਪੂਰੇ Punjab ਦੇ ਬਲਕਿ ਮੈਂ ਇਹ ਕਹਿੰਦਾ ਪੂਰੇ ਭਾਰਤ ਦੇ ਕਿਸਾਨ ਨੂੰ ਪਰੇਸ਼ਾਨ ਕਰਨ ਦੇ ਇਹ ਤਰੀਕੇ ਨੇ। ਭਾਜਪਾ ਆਪਣੇ ਜੋ ਉਹਦੇ ਜ਼ਬਾਨ ਹੈ ਉਹਦੀ, ਉਹ ਆਪਣੀ ਜ਼ਬਾਨ ਤੋਂ ਮੁੱਕਰਦੀ ਨਜ਼ਰ ਆ ਰਹੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਉਹਦੀ ਜੋ ਇੰਟੈਂਸ਼ਨ ਹੈ ਕਿਸਾਨੀ ਪ੍ਰਤੀ ਅਤੇ ਕਿਸਾਨਾਂ ਪ੍ਰਤੀ, ਉਹਨਾਂ ਦੀ ਕੋਈ ਵਧੀਆ ਇੰਟੈਂਸ਼ਨ ਨਹੀਂ ਨਜ਼ਰ ਆ ਰਹੀ।
ਸਰ, ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਭਾਰਤ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਕਿ ਉੱਥੇ ਜਾਣ ਦੇ ਲਈ ਜਿਹੜੇ ਆ ਦੋ ਬੰਦੇ, ਚਾਰ ਬੰਦੇ ਇਕੱਠੇ ਨਹੀਂ ਹੋ ਸਕਦੇ, ਜਾ ਨਹੀਂ ਸਕਦੇ।
ਦੇਖੋ, ਇੱਕ ਜਮਹੂਰੀਅਤ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਅਸੀਂ ਪਹਿਲੀ ਵਾਰ ਆਪਣੀ ਜ਼ਿੰਦਗੀ 'ਚ ਇਹ ਦੇਖ ਰਹੇ ਹਾਂ ਕਿ ਦੋ, ਇੱਕ ਨੈਸ਼ਨਲ ਹਾਈਵੇ ਵਨ ਜਿਹੜੀ ਕਿ ਕਿਸੇ ਜ਼ਮਾਨੇ ਦੇ ਵਿੱਚ ਸਭ ਤੋਂ ਵੱਡੀ ਭਾਰਤ ਦੀ ਸੜਕ ਮੰਨੀ ਜਾਂਦੀ ਸੀ, ਰੋਡ ਮੰਨੀ ਜਾਂਦੀ ਸੀ, ਇੱਕ ਸੂਬੇ ਤੋਂ ਦੂਏ ਸੂਬੇ ਦੇ ਵਿੱਚ ਜਾਣ ਲਈ ਸਾਨੂੰ ਲਿੰਕ ਰੋਡਾਂ ਦਾ ਇਸਤੇਮਾਲ ਕਰਨਾ ਪਵੇ। ਇੱਕ ਸਾਲ ਤੋਂ ਸਾਡਾ ਮੇਨ ਬੈਰੀਅਰ, ਮੇਨ ਜਿਹੜਾ ਦੋ ਸੂਬਿਆਂ ਦਾ ਬੈਰੀਅਰ ਬੰਦ ਹੋਇਆ ਹੋਵੇ ਅਤੇ ਕੇਂਦਰ ਸਰਕਾਰ ਗੱਲ ਸੁਣਨ ਦੀ ਬਜਾਏ ਇਸ ਚੀਜ਼ ਨੂੰ ਐਦਾਂ ਲੈ ਰਹੀ ਹੋਵੇ ਜਿਵੇਂ ਉਹਦੇ ਕੋਈ ਕੰਨ 'ਤੇ ਜੂੰ ਨਹੀਂ ਸਰਕ ਰਹੀ ਹੋਵੇ। ਇਹ ਇਸ ਤਰ੍ਹਾਂ ਦਾ ਰਵੱਈਆ ਜਿਹੜਾ ਹੈ, ਇਹ ਤਾਨਾਸ਼ਾਹੀ ਹੈ, ਡਿਕਟੋਟਰ ਡਿਕਟੇਟਰਲ ਇਹ ਰਵੱਈਆ ਜਿਹੜਾ ਕਿ ਇਹ ਇਸ ਮਤਲਬ ਕਿ ਦੇਸ਼ ਦੀ ਜੋ ਅਜ਼ਮਤ ਹੈ, ਇਸ ਦੇਸ਼ ਦੀ ਅਜ਼ਮਤ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਸਰ, ਮਹਿਲਾਵਾਂ ਨੂੰ ਗਿਆਰਾਂ ਸੌ ਰੁਪਏ ਦੀ ਜਿਹੜੀ ਗਰੰਟੀ ਦਿੱਤੀ ਗਈ ਸੀ, ਲੱਗਦਾ ਵੀ ਉਹ ਜਲਦ ਅਨਾਉਂਸਮੈਂਟ ਕੀਤੀ ਜਾ
ਸਰ, ਅਕਾਲੀ ਦਲ ਦੀ ਕੋਰ ਕਮੇਟੀ ਮੀਟਿੰਗ ਹੈਗੀ ਹੈ।
ਹਾਂਜੀ ਹਾਂਜੀ ਜਲਦੀ ਸਾਡਾ, ਅਸੀਂ ਜੋ ਜੋ ਵਾਅਦੇ ਕੀਤੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇੱਕੋ ਹੀ ਖੂਬੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਜੋ ਵਾਅਦੇ ਕਰਦੀ ਹੈ, ਅਸੀਂ ਆਪਣੀ ਵਿਦਇਨ ਟਾਈਮਲਾਈਨ ਉਹ ਸਾਰੇ ਪੂਰੇ ਕਰਾਂਗੇ।
ਸਕਦੀ ਹੈ?
ਸਰ, ਅਕਾਲੀ ਦਲ ਦੀ ਕੋਰ ਕਮੇਟੀ ਮੀਟਿੰਗ ਹੈ, ਲਗਾਤਾਰ ਸਵਾਲ ਚੁੱਕ ਰਹੇ ਨੇ ਲਾਅ ਐਂਡ ਆਰਡਰ ਤੋਂ ਲੈ ਕੇ, ਤੁਹਾਡਾ ਕੀ ਮੰਨਣਾ?
ਦੇਖੋ, ਮੈਂ ਅਕਾਲੀ ਦਲ ਬਾਰੇ ਕੁਛ ਨਹੀਂ ਕਹਿਣਾ, ਇਹਦੇ ਬਾਰੇ 'ਚ ਸਾਡੇ ਜੋ ਹਾਈ ਕਮਾਂਡ ਹੈ, ਮੁੱਖ ਮੰਤਰੀ ਸਾਹਿਬ ਹੈ, ਉਹ ਜ਼ਿਆਦਾ ਤੁਹਾਨੂੰ ਇਹਦੇ ਬਾਰੇ 'ਚ ਬਰੀਫ ਕਰਨਗੇ।
ਸਰ, ਬੁੱਢੇ ਦਰਿਆ ਨੂੰ ਲੈ ਕੇ ਬੀਤੇ ਦਿਨ ਵੀ ਜਿਹੜਾ ਇੱਕ ਧਰਨਾ ਪ੍ਰਦਰਸ਼ਨ Ludhiana ਦੇ ਵਿੱਚ ਹੋਇਆ, ਕਿਤੇ ਨਾ ਕਿਤੇ ਵੱਡਾ ਮਸਲਾ ਲੁਧਿਆਣੇ ਦਾ, ਕਿੱਦਾਂ ਦੇਖਦੇ ਹੋ? ਕਿਉਂਕਿ ਆ ਤੁਹਾਡੇ ਨਾਲ ਜਿਹੜੇ ਬੈਠੇ ਨੇ ਆਪਣੇ ਐਮਐਲਏ ਸਾਹਿਬ ਬੱਗਾ
ਐਮਸੀ ਐਮਸੀ ਨਾਲ ਜੁੜਿਆ ਸਰ ਮਾਮਲਾ ਹੈ ਕਿ
ਸਾਥੀ ਵਧਾਇਆ
ਜੀ, ਜਾਂ ਫਿਰ ਅਸੀਂ ਕਹਿ ਸਕਦੇ ਹਾਂ ਵੀ ਕਈਆਂ ਦੇ ਜਿਹੜਾ ਹਲਕੇ ਦੇ ਵਿੱਚੋਂ ਹੋ ਕੇ ਗੁਜ਼ਰਦਾ ਜੀ।
ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਪਿਛਲੇ ਚਾਲੀ ਸਾਲ ਤੋਂ ਬੁੱਢੇ ਦਰਿਆ ਦਾ ਮਸਲਾ ਚੱਲਦਾ ਆ ਰਿਹਾ ਸੀ।
ਇਹ ਸਿਰਫ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਸੰਜੀਦਗੀ ਦੇ ਨਾਲ ਇਸ ਮਸਲੇ ਨੂੰ ਨਜਿੱਠਣ ਲਈ ਪੂਰੀ ਤਤਪਰ ਹੋ ਕੇ ਲੱਗੀ ਹੋਈ ਹੈ। ਅਸੀਂ ਨੈਬਿਊਲਾ ਕੰਪਨੀ ਨੂੰ ਬੁੱਢੇ ਦਾਲੇ ਦਰਿਆ ਦੇ ਨਾਲੇ ਦੀ ਜਿਹੜੀ ਇਹ ਦਰਿਆ ਦੀ ਇਹਦੀ ਸਫਾਈ ਦੇ ਲਈ, ਇਹਦੇ ਲਈ ਅਸੀਂ ਉਹਨਾਂ ਨੂੰ ਕੰਮ ਤਿੰਨ ਫੇਜ਼ਿਸ 'ਚ ਆਲਰੇਡੀ ਦੇ ਚੁੱਕੇ ਹਾਂ। ਅਸੀਂ ਇਹਦੇ ਬਨਿਸਬਤ ਜਿਹੜੇ ਜਿਹੜੀ ਇੰਡਸਟਰੀ ਹੈ, ਅਸੀਂ ਉਹ ਇੰਡਸਟਰੀ ਦੀ ਵੀ ਮੋਨੀਟਰਿੰਗ ਕਰ ਰਹੇ ਹਾਂ ਕਿ ਜਿਹੜੀ ਇੰਡਸਟਰੀ ਬਿਲਕੁਲ ਠੀਕ ਹੈ, ਜਿਹੜੀ ਪੋਲਿਊਸ਼ਨ ਦੇ ਸਾਰੇ ਨੋਰਮਸ ਨੂੰ ਮੀਟ ਕਰਦੀ ਹੈ, ਉਹ ਇੰਡਸਟਰੀ ਨੂੰ ਬਿਲਕੁਲ ਕਿਸੇ ਕਿਸਮ ਦਾ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ।
ਸਰ
ਪਰ ਜਿਹੜੇ ਕੋਈ ਇੰਡਸਟਰੀਲਿਸਟ ਫੇਰ ਵੀ ਜਾਣੀ ਕਿ ਆਪਣੀ ਕੋਈ ਕਿਸੇ ਚੀਜ਼ ਨੂੰ ਬਰੀਚ ਕਰਦੇ ਨੇ ਜਾਂ ਉਹ ਪ੍ਰੋਪਰ ਇਹਨੂੰ ਮਤਲਬ ਕਿ ਨਹੀਂ ਅਬਾਈਡ ਕਰਦੇ ਪੋਲਿਊਸ਼ਨ ਦੇ ਨੋਰਮਸ ਨੂੰ, ਅਸੀਂ ਉਹਨਾਂ 'ਤੇ ਵੀ ਚੈੱਕ ਐਂਡ ਬੈਲੈਂਸਿਸ ਰੱਖਾਂਗੇ। ਆਉਣ ਵਾਲੇ ਸਮੇਂ 'ਚ ਬੁੱਢੇ ਦਰਿਆ ਦਾ ਜਿਹੜਾ ਮਸਲਾ ਉਹ ਸਦਾ ਲਈ ਹੱਲ ਕਰ ਦਿੱਤਾ ਜਾਊਗਾ।
ਸਰ ਬੁੱਢੇ ਨਾਲੇ ਮਸਲੇ ਤੇ ਵਿਧਾਇਕ ਗੋਗੀ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆ ਰਹੇ ਨੇ, ਕਈ ਮੀਟਿੰਗਾਂ ਦੇ ਵਿੱਚ ਉਹ ਨਹੀਂ ਨਜ਼ਰ ਆ ਰਹੇ, ਚਾਹੇ ਸੀਐਮ ਸਾਹਿਬ ਦਾ ਆਉਣਾ ਹੋਵੇ ਚਾਹੇ।
ਸਾਡੇ ਕੋਈ ਵੀ ਵਿਧਾਇਕ ਸਾਹਿਬ ਸਾਡੇ ਨਾਲ ਇੱਕ ਪਰਸੈਂਟ ਵੀ ਕੋਈ ਨਾਰਾਜ਼ ਨਹੀਂ ਹੈਗੇ, ਕਿਸੇ ਕਿਸਮ ਦੀ ਕੋਈ ਨਾਰਾਜ਼ਗੀ ਨਹੀਂ। ਸੋ ਇਸ ਕਰਕੇ ਇਹ ਬਿਲਕੁਲ ਗੱਲ ਬੇਬੁਨਿਆਦ ਹੈ। ਸਾਡੇ ਸਾਰੇ ਵਿਧਾਇਕ ਸਾਹਿਬ ਦਾ ਆਪਸੀ ਏਕਾ, ਆਪਸੀ ਇਤਫਾਕ ਹੈ, ਪਿਆਰ ਹੈ ਜੀ।
ਔਰ ਸਰ, ਪੰਚਾਇਤੀ ਚੋਣਾਂ 'ਚ ਵੱਡੀ ਜਿੱਤ ਜਿਹੜੀ ਆ ਪ੍ਰਾਪਤ ਹੋਈ ਸੀ, ਕਾਰਪੋਰੇਸ਼ਨ ਚੋਣਾਂ ਦੇ ਵਿੱਚ ਕਿੱਦਾਂ ਦਾ ਜਿਹੜਾ ਵਹਿਮ ਸੀ?
ਆਮ ਆਦਮੀ ਪਾਰਟੀ ਪਚਾਨਵੇਂ ਦੀਆਂ ਪਚਾਨਵੇਂ ਸੀਟਾਂ ਜੋ ਕਿ Ludhiana ਕਾਰਪੋਰੇਸ਼ਨ ਦੀਆਂ ਸੀਟਾਂ ਨੇ, ਇਹ ਜਿੱਤ ਕੇ ਸਾਡੇ ਐਮ ਐਲ ਏ ਸਾਹਿਬ ਬੈਠੇ ਨੇ, ਇਹ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ 'ਚ ਪਾਵਾਂਗੇ।
ਠੀਕ ਹੈ ਜੀ, thank you.
Okay ਜੀ।